ਇੱਕ ਹਰਾ ਨਿੰਬੂ ਅਤੇ 2 ਮਿੰਟ ਵਿੱਚ ਦੁਸ਼ਮਣ ਖਤਮ ਹੋ ਜਾਵੇਗਾ। ਸਵਾਗਤ ਹੈ ਜੀ ਤੁਹਾਡਾ ਆਪਣੇ YouTube ਚੈਨਲ ਇੱਕ ਹਰੇ ਨਿੰਬੂ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਹਜ਼ਾਰਾਂ ਲੱਖਾਂ ਜਾਂ ਕਰੋੜਾਂ ਦੁਸ਼ਮਣਾਂ ਨੂੰ ਖਤਮ ਕਰ ਸਕਦੇ ਹੋ। ਅਤੇ ਤੁਹਾਡੇ ਦੁਸ਼ਮਣ ਕਦੇ ਵੀ ਤੁਹਾਡੇ ਕੋਲ ਪਿੱਛੇ ਮੁੜ ਕੇ ਨਹੀਂ ਦੇਖਣਗੇ। ਜੇਕਰ ਤੁਸੀਂ ਹਰੇ ਨਿੰਬੂ ਨਾਲ ਇੱਕ ਛੋਟਾ ਜਿਹਾ ਉਪਾਅ ਕਰਦੇ ਹੋ ਤਾਂ ਲੋਕ ਜੋ ਆਪਣੀ ਜ਼ਿੰਦਗੀ ਵਿੱਚ ਆਪਣੇ ਦੁਸ਼ਮਣਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ ਜਾਂ ਜਿਨ੍ਹਾਂ ਤੋਂ ਦੁਸ਼ਮਣ ਬਹੁਤ ਕੁਝ ਕਰਵਾ ਰਹੇ ਹਨ ਤਾਂ ਸਮਝੋ ਕਿ ਤੁਹਾਡੇ ਦੁਸ਼ਮਣਾਂ ਨੇ ਜੋ ਵੀ ਬੰਦਨ ਦੀਆਂ ਗਤੀਵਿਧੀਆਂ ਕੀਤੀਆਂ ਹਨ ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ ਤੁਹਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ ਤਾਂ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਪਰੇਸ਼ਾਨ ਕਰ ਰਹੇ ਹਨ ਜੇਕਰ ਉਹ ਤੁਹਾਨੂੰ ਕੋਈ ਵੀ ਦਰਦ ਦਾ ਤੁਖ ਦੇ ਰਹੇ ਹਨ ਉਹਨਾਂ ਦੀ ਤੁਹਾਡੀ ਕਿਸੇ ਜਾਇਦਾਦ ਤੁਹਾਡੇ ਕਾਰੋਬਾਰ ਤੁਹਾਡੀ ਦੁਕਾਨ ਤੇ ਬੁਰੀ ਨਜ਼ਰ ਹੈ ਤਾਂ ਉਸ ਨੂੰ ਹੜਪਣ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਸਮਝੋ ਵੀ ਤੁਸੀਂ ਇਹ ਬਹੁਤ ਛੋਟਾ ਜਿਹਾ ਉਪਾਏ ਹਰੇ ਨਿੰਬੂ ਲੈ ਕੇ ਕਰੋਗੇ ਅਤੇ ਉਹ ਦੁਸ਼ਮਣ ਜੋ ਤੁਹਾਡੀ ਤਾਕਤ ਵੇਖ ਰਹੇ ਹਨ ਅਤੇ ਤੁਹਾਨੂੰ ਪਰੇਸ਼ਾਨ ਕਰ ਰਹੇ ਹਨ ਉਹਨਾਂ ਦੁਸ਼ਮਣਾਂ ਦਾ ਸਾਰਾ ਹੰਕਾਰ ਹੀ ਦੂਰ ਹੋ ਜਾਵੇਗਾ ਜੇਕਰ ਤੁਸੀਂ ਇਸ ਉਪਾਏ ਨੂੰ ਹਰੇ ਨਿੰਬੂ ਨਾਲ ਸਹੀ ਤਰੀਕੇ ਨਾਲ ਕਰਦੇ ਹੋ ਤਾਂ ਵੇਖੋ ਉਪਾਏ ਨੂੰ ਪੂਰੀ ਤਰ੍ਹਾਂ ਸਮਝੋ ਜੇਕਰ ਤੁਸੀਂ ਉਪਾਏ ਨੂੰ ਸਹੀ ਢੰਗ ਨਾਲ ਸਮਝਣ ਤੋਂ ਬਾਅਦ ਕਰਦੇ ਹੋ ਤਾਂ ਇਹ ਉਪਾਏ 101% ਕੰਮ ਕਰੇਗਾ ਤੁਹਾਡੇ ਦੁਸ਼ਮਣ ਜੋ ਵੀ ਹੋਣ ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ ਐਸ ਲਈ ਤੁਸੀਂ ਇਹ ਉਪਾਏ ਕਿਸੇ ਵੀ ਦਿਨ ਕਰ ਸਕਦੇ ਹੋ ਦੂਜੀ ਗੱਲ ਕੋਈ ਵੀ ਮਨ ਜਾਂ ਫਿਰ ਔਰਤ ਇਹ ਉਪਾਏ ਕਰ ਸਕਦੀ ਹੈ ਅਸੀਂ ਅੱਜ ਦੀ ਵੀਡੀਓ ਵਿੱਚ ਇੱਕ ਅਜੀਹਾ ਉਪਾਏ ਲੈ ਕੇ ਆਏ ਹਾਂ ਜਿਸ ਵਿੱਚ ਤੁਹਾਨੂੰ ਕੋਈ ਵੀ ਪੈਸਾ ਖਰਚ ਨਹੀਂ ਕਰਨਾ ਪਵੇਗਾ ਤੁਹਾਨੂੰ ਸਿਰਫ ਇੱਕ ਨਿੰਬੂ ਨਾਲ ਪਾਏ ਕਰਨਾ ਹੈ ਇਹ ਨਿਰ ਸਿਰਫ ਇੱਕ ਹਰਾ ਨਿੰਬੂ ਹੈ ਜੋ ਤੁਹਾਡੀ ਜ਼ਿੰਦਗੀ ਵਿੱਚੋਂ ਦੁਸ਼ਮਣਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗਾ ਅਤੇ ਦੁਸ਼ਮਣ ਤੁਹਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰ ਸਕਣਗੇ ਦੁਸ਼ਮਣ ਭਾਵੇਂ ਕਿੰਨੇ ਵੀ ਸ਼ਕਤੀਸ਼ਾਲੀ ਹੋਣ ਭਾਵੇਂ ਉਹ ਕਿੰਨੇ ਵੀ ਤਾਕਤਵਰ ਹੋਣ ਉਹ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਐਸਦਾ ਮਤਲਬ ਹੈ ਕਿ ਉਹ ਕਿੰਨੀ ਵੀ ਕੋਸ਼ਿਸ਼ ਕਰਨ ਉਹ ਤੁਹਾਨੂੰ کدے بھی کسی بھی قیمت نقصان نہیں پہنچا سکتے اس پائے بارے گل کریے تو ہنو اے پائے کم کرنا ہے تا ویکو سب تو پہلا تو ہنو اک ہرا نمبو لینا پوے گا ہوں یہ اپائے گپت لئی بھی کیتا ہے تے اس دشمن لئی بھی جو تے سامنے تو حملہ کر رہا ہے تو کسی بھی طرح دی تمکی دے رہا ہے تو ہنو کوئی بھی کسی بھی طرح دا نقصان پہنچا رہا ہے تھا دشمن ہار جاوے گا ਅਤੇ ਉਹ ਜੋ ਤੁਹਾਡੀ ਪਿੱਠ ਪਿੱਛੇ ਤੁਹਾਡੇ ਨਾਲ ਬੁਆ ਕਰ ਰਹੇ ਹਨ ਕਿਉਂਕਿ ਵੇਖੋ ਸਾਨੂੰ ਉਹਨਾਂ ਗੁਪਤ ਦੁਸ਼ਮਣਾਂ ਦਾ ਨਾਮ ਨਹੀਂ ਪਤਾ ਅਤੇ ਨਾ ਹੀ ਇਹ ਪਤਾ ਹੈ ਕਿ ਕਿੰਨੇ ਦੁਸ਼ਮਣ ਹਨ ਕਿਉਂਕਿ ਉਹ ਗੁਪਤ ਤਰੀਕੇ ਨਾਲ ਦੁਸ਼ਮਣੀ ਕਰਦੇ ਹਨ ਅਤੇ ਕਿਸੇ ਨੂੰ ਗੁਪਤ ਦੁਸ਼ਮਣਾਂ ਬਾਰੇ ਕੁਝ ਨਹੀਂ ਪਤਾ ਬਹੁਤ ਘਟਲਕ ਹੁੰਦੇ ਹਨ ਜੋ ਜਾਣਦੇ ਹਨ ਕਿ ਕਿਸੇ ਨੇ ਤੁਹਾਨੂੰ ਕੁਝ ਕਰਵਾਇਆ ਹੈ ਫਿਰ ਵੀ ਤੁਸੀਂ ਇਹ ਜਾਣਨ ਤੋਂ ਅਸਮਰਥ ਹੋ ਕਿ ਤੁਹਾਨੂੰ ਇਹ ਕਰਨ ਲਈ ਕੌਣ ਮਜਬੂਰ ਕਰ ਰਿਹਾ ਹੈ اے پتا لگا بہت مشکل ہوں ہے پر جے کر تو اپنے دشمن کا نام نہیں پتا تو یہ نہیں پتا کہ تا دشمن کتے رہندا ہے تو اے یہ بھی نہیں پتا کہ تا دشمن کون ہے ایک دوے نال دشمنی کر رہا ہے تاں بھی تھانوں یہ افا کرنا چاہیے ہے کیونکہ اس اسپائے کرن تھی دیکھو گے کہ وہ ترنت سو تاری زندگی تو دور ہو جاوے گا ਅਤੇ ਉਸ ਦਾ ਬੁਰਾ ਪ੍ਰਭਾਵ ਵੀ ਦੂਰ ਹੋ ਜਾਵੇਗਾ ਜੋ ਕੁਝ ਉਸ ਨੇ ਤੁਹਾਡੇ ਨਾਲ ਕੀਤਾ ਹੈ ਉਹ ਤੁਹਾਡੇ ਘਰਵਾਰ ਤੇ ਵੀ ਕੀਤਾ ਹੋਵੇਗਾ ਕਿਉਂਕਿ ਬਹੁਤ ਸਾਰੀਆਂ ਪੂਤਪਰੇਤ ਅਤੇ ਬੰਦਨ ਦੀਆਂ ਰਸਮਾਂ ਹੁੰਦੀਆਂ ਹਨ ਜੋ ਲੋਕ ਕਰਉਂਦੇ ਹਨ ਉਹ ਬਹੁਤ ਸਾਰੇ ਤਾੰਤ੍ਰਿਕ ਅਤੇ ਹੋਰ ਬਹੁਤ ਸਾਰੀਆਂ ਥਾਵਾਂ ਤੇ ਜਾਂਦੇ ਹਨ ਅਤੇ ਲੋਕਾਂ ਤੋਂ ਬਹੁਤ ਸਾਰੇ ਗਲਤ ਕੰਮ ਵੀ ਕਰਵਾਉਂਦੇ ਹਨ ਪਰ ਮੇਰੇ ਤੇ ਵਿਸ਼ਵਾਸ ਕਰੋ ਇਸ ਪਾਏ ਨੂੰ ਕਰਨ ਨਾਲ ਅਜਿਹੀਆਂ ਸਾਰੀਆਂ ਹੀ ਰਸਮਾਂ ਖਤਮ ਹੋ ਜਾਣਗੀਆਂ ਅਤੇ ਇਸ ਉਪਾਏ ਨੂੰ ਕਰਨ ਨਾਲ ਤੁਹਾਡੇ ਦੁਸ਼ਮਣ ਘਰ ਬੈਠੇ ਹੀ ਖਤਮ ਹੋ ਜਾਣਗੇ। ਭਾਵ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪਵੇਗੀ। ਤਾਂ ਉਹ ਗੱਲ ਕਰੀਏ ਪਾਈ ਬਾਰੇ। ਇਸ ਲਈ ਤੁਹਾਨੂੰ ਇੱਕ ਹਰਾ ਨਿੰਬੂ ਲੈਣਾ ਪਵੇਗਾ। ਨਿੰਬੂ ਪੂਰੀ ਤਰ੍ਹਾਂ ਹੀ ਹਰਾ ਹੋਣਾ ਚਾਹੀਦਾ ਹੈ। ਤੁਸੀਂ ਵੇਖਿਆ ਹੋਵੇਗਾ ਕਿ ਕਈ ਵਾਰ ਨਿੰਬੂ ਤੇ ਛੋਟੇ-ਛੋਟੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੁਹਾਨੂੰ ਇੱਕ ਸਾਫ ਨਿੰਬੂ ਲੈਣਾ ਪਵੇਗਾ ਅਤੇ ਇੱਕ ਪਿਗਲੇ ਨਿੰਬੂ ਦੇ ਬਲਕ ਹੁੰਦੇ ਹਨ ਇਸ ਪਾਈ ਵਿੱਚ ਤੁਹਾਨੂੰ ਪਿਲੇ ਰੰਗ ਦਾ ਨਿੰਬੂ ਨਹੀਂ ਲੈਣਾ ਅਤੇ ਤੁਹਾਨੂੰ ਕਾਲੇ ਰੰਗ ਦਾ ਪੈਨ ਲੈਣਾ ਪਵੇਗਾ ਕਿਸੇ ਵੀ ਕਿਸਮ ਦਾ ਤੁਸੀਂ ਪੈਨ ਲੈ ਸਕਦੇ ਹੋ ਤੁਸੀਂ ਕੋਈ ਸਕੈਚ ਜਾਂ ਫਿਰ ਮਾਰਕਰ ਵੀ ਲੈ ਸਕਦੇ ਹੋ ਤੁਸੀਂ ਕੋਈ ਵੀ ਪੈਨ ਲੈ ਸਕਦੇ ਹੋ ਹੁਣ ਤੁਹਾਨੂੰ ਇਹ ਦੋ ਚੀਜ਼ਾਂ ਲੈਣੀਆਂ ਹਨ ਅਤੇ ਆਪਣੇ ਘਰ ਵਿੱਚ ਇਕੱਲੇ ਬੈਠਣਾ ਹੈ ਜਿੱਥੇ ਉਪਾਏ ਕਰਦੇ ਸਮੇਂ ਕੋਈ ਵੀ ਤੁਹਾਨੂੰ ਨਾ ਰੋਕੇ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਉਪਾਏ ਕਰਨਾ ਚਾਹੀਦਾ ਹੈ ਭਾਵੇਂ ਇਹ ਤੁਹਾਡੇ ਘਰ ਦਾ ਕਮਰਾ ਹੋਵੇ ਜਾਂ ਕੋਈ ਬਾਲਕਨੀ ਜਾਂ ਬਰਾਂਡਾ ਜਿੱਥੇ ਤੁਸੀਂ ਇਹ ਉਪਾਏ ਕਰ ਸਕਦੇ ਹੋ ਅਤੇ ਤੁਹਾਨੂੰ ਰੋਕਣ ਵਾਲਾ ਕੋਈ ਵੀ ਨਾ ਹੋਵੇ ਭਾਵੇਂ ਹਰ ਕੋਈ ਤੁਹਾਡੇ ਘਰ ਵਿੱਚ ਉਪਾਏ ਬਾਰੇ ਜਾਣਦਾ ਹੈ ਫਿਰ ਵੀ ਉਸ ਸਮੇਂ ਕੋਈ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਤੁਹਾਨੂੰ ਇਸ ਤਰੀਕੇ ਨਾਲ ਉਪਾਏ ਕਰਨਾ ਪਵੇਗਾ ਤਾਂ ਵੇਖੋ ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਹੈ ਨਿੰਬੂ ਨੂੰ ਆਪਣੇ ਹੱਥ ਵਿੱਚ ਫੜੋ ਅਤੇ ਇਸ ਨੇ ਮੂਤੇ ਕਾਲੇ ਰੰਗ ਨਾਲ ਆਪਣੇ ਦੁਸ਼ਮਣ ਦਾ ਨਾਂ ਲਿਖੋ ਹੁਣ ਤੁਸੀਂ ਸਾਰੇ ਲੋਕ ਕਹਿਣਗੇ ਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਅਜਿਹੇ ਦੁਸ਼ਮਣ ਹੁੰਦੇ ਹਨ ਜਿਨ੍ਹਾਂ ਦਾ ਅਸੀਂ ਨਾਂ ਵੀ ਨਹੀਂ ਜਾਣਦੇ ਅਸੀਂ ਉਹਨਾਂ ਦਾ ਨਾਂ ਕਿਵੇਂ ਲਿਖਾਂਗੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਅਸਲੇ ਹੀ ਵੇਖੋ ਜੇ ਤੁਹਾਨੂੰ ਦੁਸ਼ਮਣ ਦਾ ਨਾਂ ਨਹੀਂ ਪਤਾ ਐਵੇਂ ਨਹੀਂ ਪਤਾ ਕਿ ਤੁਹਾਡੇ ਕਿੰਨੇ ਦੁਸ਼ਮਣ ਹਨ ਨਾ ਇਸ ਨੇ ਮੂਤੇ ਦੁਸ਼ਮਣ ਲਿਖੋ ਵੇਖੋ جدو صرف دشمن لکھ دے ہو تا تو دے سارے دشمن ہار جاتے ہیں اور سارے مٹ جاتے ہیں اس لیے نیبوتے صرف دشمن لکھو اور پھر تالے کپڑے بچے رکھنا پائے گا دشمن لکھن تو بعد یا دشمن کا نکھن تو بعد اس کو کالے کپڑے رکھو اور تین وار کہو میرا دشمن ہار جائے میرا دشمن ہار جائے میرا دشمن ہار جائے اس بعد ت ਅਸਨਿੰਬੂ ਕਾਲੇ ਕਪੜੇ ਵਿੱਚ ਰੱਖੋ ਅਤੇ ਇਸ ਨੂੰ ਬੰਨ ਕੇ ਇੱਕ ਕਟੜੀ ਵਾਂਗ ਬਣਾ ਲਓ। ਹੁਣ ਜਿੱਥੇ ਵੀ ਤੁਸੀਂ ਆਪਣੇ ਘਾਡੇ ਬਾਹਰ ਥੋੜੀ ਜਹੀ ਮਿੱਟੀ ਵੇਖਦੇ ਹੋ ਕਿਤੇ ਵੀ ਤੁਹਾਨੂੰ ਲੱਗਦਾ ਹੈ ਕਿ ਹਾਂ ਇੱਥੇ ਕੱਚੀ ਮਿੱਟੀ ਹੈ ਇੱਥੇ ਖੋਦਾਈ ਕੀਤੀ ਜਾ ਸਕਦੀ ਹੈ ਉੱਥੇ ਇੱਕ ਛੋਟਾ ਜਿਹਾ ਟੋਆ ਬਣਾਓ। ਘਰੋਂ ਕੁਝ ਲਓ ਅਤੇ ਉਸ ਟੋਏ ਵਿੱਚ ਨਿੰਬੂ ਰੱਖੋ ਅਤੇ ਇਸ ਨੂੰ ਮਿੱਟੀ ਨਾਲ ਚੰਗੀ ਤਰ੍ਹਾਂ ਢੱਕ ਦਿਓ ਤਾਂ ਜੋ ਨਿੰਬੂ ਬਿਲਕੁਲ ਵੀ ਦਿਖਾਈ ਨਾ ਦੇਵੇ। ਇਹ ਉਪਾਏ ਸ਼ਾਮ ਦੇ ਸਮੇਂ ਹੀ ਕਰਨਾ ਹੈ। مطلب کی تھی اے اپائے سورج ڈوبن تو بعد کر سکتے ہو تو ہنو اے اپائے تو پوچھ نہیں کرنا اے اپائے کرو اور جدو تھی اس نیبو پورا دبا دن دے ہو تو اپنے کر واپس آ جاؤ تو ہنو کچھ بھی کرن دی لون نہیں کچھ مل نہ دیکھو تھی گھر آن تو بعد اپنے ہاتھ پیر دو تو پہ ہزارہ دشمن ہون جا لکھا کرو وہ پوری طرح ختم ہو جانگے انہوں نے تڈے تو جو بھی کرم کانڈ کیتے ہیں پاویں وہ تانترک کرم کانڈ ہو جا پھر کوئی کالا جا اسپائے کرن سب کچھ دور ہو جائے گا اس لیے یہ اپا کرو اس کا تصویر چمتکار بھی دیکھو تہنوں یہ اپا صرف ایک بار کرنا ہے صرف ایک بار کرن ہی تے دشمن پوری طرح ہی ختم ہو جان گے ਸਾਰੇ ਦੁਸ਼ਮਣ ਹਾਰ ਜਾਣਗੇ ਸਾਰੇ ਦੁਸ਼ਮਣ ਤੁਹਾਡੇ ਸਾਹਮਣੇ ਝੁਕ ਜਾਣਗੇ ਅਤੇ ਹੱਥ ਜੋੜ ਕੇ ਮਾਫੀ ਮੰਗਣ ਲਈ ਮਜਬੂਰ ਹੋਣ ਜਾਣਗੇ ਭਾਵੇਂ ਤੁਹਾਨੂੰ ਨੁਸਾਨ ਨਹੀਂ ਪਹੁੰਚਾ ਸਕਣਗੇ ਤਾਂ ਦੇਖੋ ਨਿੰਬੂ ਕੋਈ ਆਮ ਚੀਜ਼ ਨਹੀਂ ਹੁੰਦੀ ਨਿੰਬੂ ਨੇ ਅੰਦਰ ਅਜਿਹੀਆਂ ਸ਼ਕਤੀਆਂ ਪਾਈਆਂ ਜਾਂਦੀਆਂ ਹਨ ਜੋ ਤੁਹਾਡੇ ਦੁਸ਼ਮਣ ਨੂੰ ਜੜ ਤੋਂ ਦਬਾ ਕਰ ਸਕਦੀਆਂ ਹਨ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਵੀ ਲੋਕ ਆਪਣਾ ਕਾਰੋਬਾਰ ਸ਼ੁਰੂ ਕਰਦੇ ਹਨ ਜਾਂ ਫਿਰ ਕੋਈ ਵਪਾਰ ਸ਼ੁਰੂ ਕਰਦੇ ਹਨ ਦੁਕਾਨ ਖੋਲ੍ਹਦੇ ਹਨ ਕੋਈ ਛੋਟਾ ਜਿਹਾ ਕਾਰੋਬਾਰ ਕਰਦੇ ਹਨ ਤਾਂ ਉੱਥੇ ਨਿੰਬੂ ਅਤੇ ਮਿਰਚਾਂ ਜ਼ਰੂਰ ਲਗਾਉਂਦੇ ਹਨ ਕਿਉਂਕਿ ਵੇਖੋ ਨਿੰਬੂ ਅਤੇ ਮਿਰਚ ਵੀ ਤੁਹਾਡੀ ਜ਼ਿੰਦਗੀ ਵਿੱਚ ਦੌਲਤ ਲਿਆਉਣ ਤੇ ਵਧਾਉਣ ਦਾ ਕੰਮ ਕਰਦੇ ਹਨ ਕਿਉਂਕਿ ਜਦੋਂ ਤੁਸੀਂ ਆਪਣੇ ਘਰ ਜਾਂ ਫਿਰ ਦੁਕਾਨ ਦੇ ਦਰਵਾਜ਼ੇ ਤੇ ਨਿੰਬੂ ਅਤੇ ਮਿਰਚ ਲਗਾਉਂਦੇ ਹੋ تاری دکان کد بھی بری نظر نہ پربھاوت نہیں کرتا ہے تاری دظر تو بچا ہے یہ بری نظر باہر آن کو روکتا ہے اس کے نیبو دشمن تو چھٹکارا پانے دشمنوں پہجاؤ لی بہت ودیا ہوں اس لیے یہ افا کر کرو تو ضرور لا ہوا جب تجے تک چینل سبسکرائب نہیں تو چینل میں سبسکرائب کرو جی ਇਹ ਵੀਡੀਓ ਨੂੰ ਲਾਈਕ ਕਰੋ ਜੀ ਤੇ ਵੱਧ ਤੋਂ ਵੱਧ ਮੈਨੂੰ ਸ਼ੇਅਰ ਕਰੋ ਜੀ ਧੰਨਵਾਦੀ ਵੈਗੁਰੂ ਜੀ ਦਾ ਫਾਲਸਾ ਵੈਗੁਰੂ ਜੀ ਦੀ ਫਤ